ਤਾਂ ਬਿਲਕੁਲ ਪੰਜੇ ਕਾ ਮੰਡੀ ਵਿਖੇ ਮੌਜੂਦ ਹੈ, ਜਿੱਥੇ ਅੱਜ ਇਨਾਮ ਹੈ ਜਿਹੜਾ ਕੱਲ ਦੱਸਿਆ ਜਾ ਰਿਹਾ 5 ਲੱਖ ਰੁਪਏ ਦਾ ਜਿਹੜਾ ਇਨਾਮ ਲੱਗਿਆ, ਤੇ ਅੱਜ ਫਿਰੋਜ਼ਪੁਰ ਤੋਂ ਲਾਟਰੀ ਏਜੰਸੀ ਦੇ ਮਾਲਕ ਵੀ ਆਏ ਨੇ। ਇੱਥੇ ਛੋਟੀ ਬ੍ਰਾਂਚ ਸੀਗੀ ਜਿੱਥੇ ਲਾਟਰੀ ਪਾਈ ਗਈ ਸੀ ਨੌਜਵਾਨ ਦੇ ਵੱਲੋਂ, ਤਾਂ ਹੁਣ ਮੂੰਹ ਮਿੱਠਾ ਜਿਹੜਾ ਸੇਲਰ ਦਾ ਜਿਹੜਾ ਜਿਸ ਦੀ ਲਾਟਰੀ ਨਿਕਲੀ ਹੈ, ਦੇਖ ਸਕਦੇ ਹੋ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਸਵਾਗਤ ਹੈ ਦਰਸ਼ਕਾਂ ਦਾ, ਮੈਂ ਜਸਵਿੰਦਰ ਬੋਪਾਰਾ ਇਸ ਵੇਲੇ ਮੌਜੂਦ ਹੈ ਗੁਰੂ ਹਰਸਹਾਇ ਦੇ ਅਧੀਨ ਆਉਂਦੀ ਮੰਡੀ ਪੰਜੇ ਕਾ ਵਿਖੇ, ਜਿੱਥੇ ਬੀਤੀ ਰਾਤ, ਕੱਲ ਰਾਤ ਯਾਨੀ ਕਿ 5 ਲੱਖ ਰੁਪਏ ਦੀ ਜਿਹੜੀ ਲਾਟਰੀ ਨਿਕਲੀ ਹੈ। ਇਹ ਛੋਟੀ ਜਿਹੜੀ ਸਟਾਲ ਹੈ, ਇਹ ਜਿਹੜਾ ਵਿਅਕਤੀ ਹੈ ਫਿਰੋਜ਼ਪੁਰ ਤੋਂ ਜਿਹੜਾ ਇੱਕ ਏਜੰਸੀ ਹੈ ਉਸ ਦੇ ਵੱਲੋਂ ਜਿਹੜੀ ਆ ਲਾਟਰੀਆਂ ਲਿਆ ਕੇ ਇੱਥੇ ਸੇਲ ਕਰਦਾ ਹੈ। ਤਾਂ ਅੱਗੇ ਵੀ ਦੱਸਿਆ ਜਾ ਰਿਹਾ 90,000 ਰੁਪਏ ਦਾ ਇਨਾਮ ਨਿਕਲਿਆ। ਉਸ ਤੋਂ ਬਾਅਦ ਦੇ ਵਿੱਚ ਬੀਤੀ ਰਾਤ 5 ਲੱਖ ਰੁਪਏ ਦਾ ਇਹਨਾਂ ਦਾ ਜਿਹੜਾ ਇੱਥੋਂ ਇਨਾਮ ਲੱਗਿਆ। ਨੌਜਵਾਨ, ਜਿਹੜੇ ਨੌਜਵਾਨ ਦਾ ਇਨਾਮ ਲੱਗਿਆ ਉਹ ਵੀ ਮੰਡੀ ਪੰਜੇਕੇ ਦਾ ਰਹਿਣ ਵਾਲਾ। ਗੱਲਬਾਤ ਹੈ ਜਿਹੜੀ ਉਹ ਆਪਾਂ ਕਰ ਲੈਂਦੇ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਾਟਰੀ ਏਜੰਸੀ ਦੇ ਜਿਹੜੇ ਮਾਲਕ ਨੇ ਫਿਰੋਜ਼ਪੁਰ ਤੋਂ, ਉਹ ਵੀ ਇੱਥੇ ਪੁੱਜੇ ਨੇ, ਜਿਨ੍ਹਾਂ ਦੇ ਵੱਲੋਂ 5 ਲੱਖ ਰੁਪਈਆ ਜਿਹੜਾ ਬਣਦਾ ਟੈਕਸ ਕੱਟ ਕੇ ਉਹ ਜਿਹੜਾ ਲਾਟਰੀ ਵਾਲੇ ਨੌਜਵਾਨ ਨੂੰ ਜਿਹੜਾ ਦਿੱਤਾ ਜਾਏਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੰਡੀ ਪੰਜੇ ਕੀ ਤੋਂ। ਤੁਸੀਂ ਵੀ ਇੱਥੇ ਆ ਕੇ ਜਿਹੜਾ ਆਪਦੀਆਂ ਟਿਕਟਾਂ ਖਰੀਦ ਕਰ ਸਕਦੇ ਹੋ। ਹੋ ਸਕਦਾ ਅਗਲਾ ਇਨਾਮ ਤੁਹਾਡਾ ਲੱਗੇ। ਜਿਵੇਂ ਇੱਥੇ ਅੱਜ 5 ਲੱਖ ਦਾ ਇਨਾਮ ਲੱਗਾ, ਹੋ ਸਕਦਾ ਅੱਗੇ ਕਰੋੜਾਂ ਦਾ ਜਿਹੜਾ ਇਨਾਮ ਹੈ ਤੁਹਾਡਾ ਨਿਕਲ ਸਕਦਾ। ਗੱਲਬਾਤ ਕਰ ਲੈਂਦੇ ਆ ਲਾਟਰੀ ਏਜੰਸੀ ਦੇ ਮਾਲਕ ਨਾਲ ਤੇ ਉਸ ਨੌਜਵਾਨ ਦੇ ਨਾਲ ਜਿਹਦੀ ਜੇਬ ਦੇ ਵਿੱਚ ਅੱਜ 5 ਲੱਖ ਰੁਪਈਆ ਪੈਣ ਜਾ ਰਿਹਾ। ਕਿੱਥੋਂ ਦੇ ਰਹਿਣ ਵਾਲੇ ਹੋ?
ਪੰਜੇ ਕੀ ਦੇ ਰਹਿਣ ਵਾਲੇ ਆ ਜੀ।
ਨਾਮ ਕੀ ਹੈ?
ਨਾਮ ਰਿਤੇਸ਼।
ਅੱਜ ਜਿਹੜਾ ਇੱਥੇ ਤੁਹਾਡੀ ਲਾਟਰੀ ਦਾ ਨਾਮ ਨਿਕਲਿਆ, ਕਿੰਨਾ ਇਨਾਮ ਨਿਕਲਿਆ ਟੋਟਲ?
5 ਲੱਖ ਰੁਪਏ ਨਿਕਲਿਆ ਜੀ।
ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਿਆ ਜੀ। ਮੈਂ ਬਹੁਤ ਟਾਈਮ ਹੋ ਰਿਹਾ, ਬਹੁਤ ਟਾਈਮ ਸੀ ਕਿ ਮੈਂ ਬਹੁਤ ਟਾਈਮ ਤੋਂ ਪਾ ਰਿਹਾ ਲਾਟਰੀ, ਪਰ ਉਮੀਦ ਸੀ ਕਿ ਇਨਾਮ ਨਿਕਲੇਗਾ, ਨਿਕਲੇਗਾ, ਕਦੇ ਨਾ ਕਦੇ ਨਿਕਲੇਗਾ।
ਪਹਿਲਾਂ ਕੋਈ ਨਿਕਲਿਆ?
ਆ ਵੀਰ ਨੂੰ ਵੀ ਬਹੁਤ ਉਮੀਦ ਸੀ ਕਿ ਇਨਾਮ ਇੱਥੇ ਹੀ ਨਿਕਲੇਗਾ ਤੇ ਵੱਡਾ ਇਨਾਮ ਨਿਕਲਣਾ ਜ਼ਰੂਰ ਹੈ। ਬਹੁਤ ਬਹੁਤ ਟਾਈਮ ਤੋਂ ਇਹਦੇ ਕੋਲ ਖਾਲੀ ਜਾ ਰਹੀਆਂ ਸੀ ਲੋਟਰੀ, ਮੈਂ ਰੋਜ਼ 1000 2000 ਰੁਪਇਆ ਲਗਾਉਂਦਾ ਰਿਹਾ ਇਹਦੇ ਕੋਲ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਪਾਉਂਦਿਆਂ ਨੂੰ?
ਹੋ ਗਏ ਘੱਟੋ ਘੱਟ 7-8 ਮਹੀਨੇ ਹੋ ਗਏ ਜੀ।
7-8 ਮਹੀਨੇ। ਪਹਿਲਾਂ ਵੀ ਇੱਥੋਂ ਕੋਈ ਇਨਾਮ ਨਿਕਲਿਆ ਕਿਸੇ ਦਾ?
ਪਹਿਲਾਂ ਨਹੀਂ ਨਿਕਲਿਆ ਜੀ, ਆਪਣਾ ਮੇਰਾ ਨਹੀਂ ਨਿਕਲਿਆ। ਪਹਿਲਾਂ 90,000 ਰੁਪਏ ਨਿਕਲਿਆ ਇੱਥੇ ਕਿਸੇ ਦਾ।
ਅੱਛਾ।
ਹਾਂਜੀ।
ਜੀ, ਹੁਣ ਕੀ ਫਿਰ ਜਿਹੜੀ ਲਾਟਰੀ ਨਿਕਲੀ ਹੈ, ਕੀ ਕਰੋਗੇ ਫਿਰ ਇਹ ਪੈਸਿਆਂ ਦਾ?
ਉਹ ਆਪਣੀ ਦੁਕਾਨ ਹੈਗੀ, ਆਪਾਂ ਬਸ ਸਮਾਨ ਹੀ ਪਾਣਾ ਕਰਿਆਨੇ ਦਾ।
ਅੱਛਾ, ਜਿਹੜਾ ਤੁਹਾਡੀ ਲਾਟਰੀ ਏਜੰਸੀ ਤੋਂ ਨਾਮ ਲੱਗਿਆ, ਐਡਾ ਵੱਡਾ ਨਾਮ ਹੈ, ਕੀ ਕਹਿਣਾ ਚਾਹੋਗੇ? ਏਜੰਸੀ ਕਿੱਥੇ ਤੁਹਾਡੀ, ਪਹਿਲਾਂ ਇਹ ਦੱਸੋ।
ਜੀ, ਮੈਂ ਐਮਐਸਐਨ ਕੰਪਨੀ ਫਿਰੋਜ਼ਪੁਰ ਤੋਂ ਆ ਜੀ। ਮੇਰਾ ਨਾਮ ਸੁਖਮਣੀ ਸਿੰਘ ਆ। ਆਪਾਂ ਫਿਰੋਜ਼ਪੁਰ ਤੋਂ ਹੀ ਰਹਿਣ ਵਾਲੇ ਆ। 59 ਸਾਲ ਹੋ ਗਏ ਮੇਰੇ ਪਿਤਾ ਜੀ ਨੂੰ, ਮੇਰੇ ਦਾਦਾ ਜੀ ਨੂੰ ਇਹ ਕੰਮ ਕਰਦੇ, ਜੋ ਤੀਜੀ ਪੀੜ੍ਹੀ ਹੈ ਜੋ ਕੰਮ ਕਰ ਰਹੀ ਹੈ ਅੱਗੇ।
ਇਹ ਭਾਈ ਸਾਹਿਬ ਵੀ ਤੁਹਾਡੇ ਕੋਲੋਂ ਲਿਆਉਂਦੇ ਲਾਟਰੀਆਂ?
ਹਾਂਜੀ, ਇਹ ਇਹਨਾਂ ਇਹ ਮੇਰੇ ਤੋਂ ਹੀ ਮਾਲ ਲੈਂਦੇ ਪਏ ਆ, ਸ਼ੁਰੂ ਤੋਂ ਹੀ ਆਪਣੇ ਤੋਂ ਲੈਂਦੇ ਪਏ ਨੇ।
ਜੀ, ਅੱਜ ਜਿਹੜਾ ਇੱਥੇ ਇਨਾਮ ਲੱਗਿਆ 5 ਲੱਖ ਦਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਇਹਨਾਂ ਨੂੰ ਜੀ 10,000 ਦੇ 50 ਇਨਾਮ ਨਿਕਲੇ ਨੇ। ਆਹ ਰਹੀ ਟਿਕਟ ਜੀ, ਆਹ ਆਪਣਾ ਭਰਾ ਹੈ ਜਿਨ੍ਹਾਂ ਨੂੰ ਇਨਾਮ ਨਿਕਲਿਆ ਜੀ।
ਜੀ।
ਤੇ ਇਹਨਾਂ ਨੂੰ ਪੈਸੇ ਦੇਣ ਆਏ ਆ, ਇਹਨਾਂ ਨੂੰ ਇਹਨਾਂ ਦੇ ਪੇਮੈਂਟ ਮਿਲ ਗਈ ਹੈ, ਇਹਨਾਂ ਨੂੰ ਪੁੱਛ ਲਿਓ।
ਜੀ। ਭਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਭਾਈ, ਮੇਰਾ ਨਾਮ ਛਿੰਦਰ ਸਿੰਘ ਜੀ।
ਜੀ।
ਤੇ ਪਿੰਡ ਮੇਰਾ ਦੁੱਲੇ ਕੇ ਨੱਥੂ ਵਾਲਾ ਹੈ।
ਇੱਥੇ ਤੁਸੀਂ ਲਾਟਰੀ ਸਟਾਲ ਲਗਾਉਂਦੇ ਹੋ?
ਹਾਂਜੀ ਹਾਂਜੀ, ਛਿੰਦਰ ਲਾਟਰੀ ਏਜੰਸੀ ਪੰਜੇ ਕੇ।
ਅੱਛਾ, ਪੰਜੇ ਕੀ।
ਹਾਂਜੀ।
ਤੁਸੀਂ ਕਿਹੜੀ ਏਜੰਸੀ ਤੋਂ ਲੋਟਰੀਆਂ ਲਿਆਉਂਦੇ ਹੋ?
ਸਾਡੀ MS agency Firozpur.
ਅੱਛਾ ਜੀ।
ਹਾਂਜੀ, ਉੱਥੋਂ ਸਾਡਾ ਜੋ ਮਤਲਬ ਮੇਨ ਬ੍ਰਾਂਚ ਹੈ।
ਤੇ ਇਹ ਰਾਤੀ ਇਨਾਮ ਨਿਕਲਿਆ ਸੀਗਾ?
ਹਾਂਜੀ, ਇਹ ਸਰ ਇਹ ਰਾਤ 8 ਵਜੇ ਦੀ ਡਰਾ ਹੋਇਆ ਹੈ।
ਹਾਂ।
1 ਕਰੋੜ ਦਾ ਜਿਹੜਾ ਇਨਾਮ ਹੁੰਦਾ ਹੈ 7 ਰੁਪਏ ਵਾਲੀ ਟਿਕਟ 'ਚ, ਉਹਦੇ 'ਚ ਸਾਡਾ 5 ਲੱਖ ਰੁਪਏ ਦਾ ਜਿਹੜਾ ਇਨਾਮ ਲੱਗਿਆ ਜੀ।
ਅੱਛਾ। ਇਹ ਜਿਹੜਾ 5 ਲੱਖ ਦਾ ਜਿਹੜੀ ਟਿਕਟ ਤੇ ਇਨਾਮ ਲੱਗਿਆ, ਟਿਕਟ ਕਿੰਨਾ ਕੁ ਸਮਾਂ ਪਹਿਲਾਂ ਪਾਈ ਸੀ ਰਿਜ਼ਲਟ ਤੋਂ?
ਬਸ ਇਹਨਾਂ ਸਾਢੇ ਕੁ 6 ਦੇ ਤਕਰੀਬ ਇਹਨਾਂ ਟਿਕਟ ਪਾ ਲਈ ਸੀ। ਤੇ 8 ਵਜੇ ਪੂਰਾ ਰਿਜ਼ਲਟ 8 ਵਜੇ ਤੇ 10 ਕੁ ਮਿੰਟ ਤੇ ਆ ਗਿਆ।
ਅੱਛਾ, ਤੇ ਅੱਛਾ, 2 ਘੰਟਿਆਂ 'ਚ ਹੀ ਚਮਕ ਗਈ।
2 ਘੰਟਿਆਂ ਦੇ ਵਿੱਚ ਇਹਨਾਂ ਨੂੰ 5 ਲੱਖ ਰੁਪਏ ਦਾ ਇਨਾਮ ਲੱਗਿਆ ਜੀ।
ਪਹਿਲਾਂ ਵੀ ਇੱਥੋਂ ਕੋਈ ਇਨਾਮ ਲੱਗਿਆ?
ਹਾਂਜੀ ਹਾਂਜੀ, ਪਹਿਲਾਂ ਵੀ ਇੱਥੋਂ 90,000 ਰੁਪਏ ਦਾ ਇਨਾਮ ਲੱਗਿਆ ਹੈ, ਪਰ ਉਹ ਕਿਸੇ ਕਾਰਨ ਉਹਨਾਂ ਦਾ ਡੈਡੀ ਦੀ ਪ੍ਰੋਬਲਮ ਸੀਗੀ, ਮੈਂ ਹਸਪੀਟਲ 'ਚ ਸੀਗਾ ਐਡਮਿਟ।
ਹਾਂ। ਹੂੰ ਹੂੰ
ਔਰ ਉਹ ਦੇਖ ਲਓ, ਆਹ ਦੇਖ ਲਓ ਜੀ, ਇਹ ਇਹਨਾਂ ਦਾ 90,000 ਰੁਪਏ ਦਾ ਇਨਾਮ ਲੱਗਿਆ ਜੀ।
ਜੀ। ਜੀ।
ਇਹ ਗੋਲੂ ਕੋ ਦੇ ਰਹਿਣ ਵਾਲੇ ਨੇ, ਥਿੰਦ ਜੀ।
ਉਸ ਤੋਂ ਬਾਅਦ ਦੇ ਵਿੱਚ 5 ਲੱਖ ਦਾ ਲੱਗਿਆ।
ਉਸ ਤੋਂ ਬਾਅਦ ਕੁਝ ਥੋੜਾ ਟਾਈਮ ਹੀ ਬਾਅਦ 5 ਲੱਖ ਰੁਪਏ ਫਿਰ, ਔਰ ਛੋਟੇ ਮੋਟੇ ਇਨਾਮ ਤਾਂ ਡੇਲੀ ਲੱਗਦੇ ਆ।
ਹਾਂ ਹਾਂ, ਡੇਲੀ ਲੱਗਦੇ ਨੇ।
ਹਾਂਜੀ ਹਾਂਜੀ,
ਕੀ ਕਹਿਣਾ ਚਾਹੋਗੇ ਅੱਜ ਜਿਵੇਂ ਨੌਜਵਾਨ ਨੂੰ 5 ਲੱਖ ਦੀ ਲਾਟਰੀ ਨਿਕਲੀ ਹੈ?
ਅਸੀਂ ਬੜੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੂੰ 5 ਲੱਖ ਦਾ ਇਨਾਮ ਲੱਗਾ ਹੈ।
ਹੂੰ ਪੈਸੇ ਦੇਤੇ ਹੋਣੇ ਇਹਨਾਂ ਨੂੰ?
ਪੈਸੇ ਇਹਨਾਂ ਨੂੰ ਆ ਗਏ ਨੇ।
ਹਾਂ।
ਜੋ ਇਹਨਾਂ ਦਾ ਕਲੇਮ ਸੀ, ਕਲੇਮ ਇਹਨਾਂ ਨੂੰ ਮਿਲ ਚੁੱਕਾ ਹੈ। ਕਿਸੇ ਤਰ੍ਹਾਂ ਦੀ ਕੋਈ
ਜੇਕਰ ਕਿਸੇ ਨੇ ਆਹ ਵੀਡੀਓ ਦੇਖਦਾ, ਜੇਕਰ ਕੋਈ 5 ਲੱਖ ਵਾਲੀ ਲਾਟਰੀ ਪਾਉਣ ਆਉਣਾ ਹੋਵੇ, ਕਿੱਥੇ ਤੁਹਾਡੀ ਜਿਹੜੀ ਲੋਕੇਸ਼ਨ ਹੈ?
ਲੋਕੇਸ਼ਨ ਹੈ ਮੰਡੀ ਪੰਜੇ ਕੋ ਤਾੜ, ਬਾਬਾ ਭੁੰਮਣ ਸ਼ਾਹ ਜੀ ਦੇ, ਇਹ ਬਾਬਾ ਭੁੰਮਣ ਸ਼ਾਹ ਜੀ ਦੇ ਡੇਰੇ ਦੇ ਕੋਲ, ਉੱਥੇ ਜ਼ਰੂਰ ਆਓ ਤੇ ਇੱਕ ਵਾਰ ਦਰਸ਼ਨ ਦਾ ਮੌਕਾ, ਦਰਸ਼ਨ ਜ਼ਰੂਰ ਕਰੋ ਇੱਥੇ ਆ ਕੇ, ਸੇਵਾ ਦਾ ਮੌਕਾ ਜ਼ਰੂਰ।
ਜੀ ਜੀ। ਚਲੋ ਬਾਈ, ਸਾਡੇ ਵੱਲੋਂ ਵੀ ਤੁਹਾਨੂੰ ਲੱਖ ਲੱਖ ਵਧਾਈਆਂ, ਕਿਉਂਕਿ ਤੁਹਾਡੇ ਕੋਲੋਂ ਇਨਾਮ ਲੱਗਿਆ, ਬੜੀ ਵੱਡੀ ਗੱਲ ਹੁੰਦੀ।
ਔਰ ਇਸ ਤੋਂ ਬਾਅਦ ਅਗਲਾ ਸਰ, ਅਗਲਾ ਬੰਪਰ ਹੈਗਾ ਉੱਪਰ ਚਲੋ 3 ਕਰੋੜ ਵਾਲੇ।
ਇਹਨਾਂ ਨੂੰ ਵੀ ਲੱਖ ਲੱਖ ਵਧਾਈਆਂ।
ਇਹ ਜੋ 10 ਕਰੋੜ ਦਾ ਲੋਹੜੀ ਬੰਪਰ ਆਇਆ ਪੰਜਾਬ ਸਰਕਾਰ ਦਾ, ਔਰ ਇਹ ਵੀ ਟਿਕਟ ਮੈਂ ਹਰ ਇੱਕ ਨੂੰ ਕਹਿਣਾ ਜ਼ਰੂਰ ਖਰੀਦੋ, ਇੱਕ ਜਾਂ ਦੋ ਜਿੰਨੀਆਂ ਵੀ ਹੋ ਸਕਣ।
ਜੀ।